ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ PUBG ban ਵਾਲੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਤੇ ਇਸ ਭੈਣ ਨਾਲ ਅੱਜ ਮੈਂ ਗੱਲ ਵੀ ਕੀਤੀ ਸੀ ਫੋਨ ਤੇ। ਭੈਣ ਜੀ ਬਹੁਤ ਨਾਈਸ ਆ ਤੇ ਬਹੁਤ ਹੀ ਵਧੀਆ ਸੁਭਾਅ ਲੱਗਿਆ ਭੈਣ ਜੀ ਦਾ, ਗੱਲ ਕੀਤੀ ਬੜਾ ਵਧੀਆ ਲੱਗਿਆ, ਜਿਵੇਂ ਕਿਸੇ ਆਪਣੇ ਭੈਣ ਭਰਾ ਨਾਲ ਹੀ ਗੱਲ ਕੀਤੀ ਆ। ਤੇ ਬਹੁਤ ਵਧੀਆ ਤੁਹਾਡੀ ਨੇਚਰ ਆ ਦੀਦੀ, ਤੇ ਤੁਸੀਂ ਗੱਲ ਕੀਤੀ ਮੇਰੇ ਨਾਲ, ਮੈਨੂੰ ਬਹੁਤ ਵਧੀਆ ਲੱਗਿਆ। ਕਾਰਜ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਬਵਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਗੁਰਨੂਰ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਾਮਾਸ ਕਿਚਨ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਇੰਨੇ ਕਮੈਂਟ ਆਏ ਸੀ ਆਪਾਂ ਨੂੰ ਤੇ ਆਪਾਂ ਤੁਹਾਡੇ ਨਾਮ ਬੋਲ ਦਿੱਤੇ ਆ। ਤੇ ਆਪਾਂ ਨੂੰ ਨਾ ਭੈਣ ਨੇ ਫੋਨ ਕੀਤਾ ਸੀ ਕੈਨੇਡਾ ਤੋਂ, ਤੇ ਉਹ ਕਹਿ ਰਹੇ ਆ ਕਿ ਸਾਡੇ ਨਾ ਮਤਲਬ ਬਹੁਤ ਜ਼ਿਆਦਾ ਝੁਰੜੀਆਂ ਪਈਆਂ ਹੋਈਆਂ ਫੇਸ ਦੇ ਉੱਪਰ। ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅਸੀਂ ਕਾਫੀ ਵੀਡੀਓ ਪਹਿਲਾਂ ਵੀ ਪਾ ਚੁੱਕੇ ਆ, ਚਲੋ ਆਪਾਂ ਤੁਹਾਡੀ ਫਰਮਾਇਸ਼ ਤੇ ਨਵੀਂ ਵੀਡੀਓ ਬਣਾ ਦਾਂ। ਕਹਿੰਦੇ ਆਸਾਨ ਜਿਹੀ ਵੀਡੀਓ ਹੋਵੇ, ਕਿਉਂਕਿ ਟਾਈਮ ਬਿਲਕੁਲ ਨਹੀਂ ਹੈ ਕਹਿੰਦੀ ਮੇਰੇ ਕੋਲੇ, ਬਿਜ਼ੀ ਆ ਬਹੁਤ ਜ਼ਿਆਦਾ। ਤੇ ਕਹਿੰਦੀ ਫੇਸ ਦਾ ਬਿਲਕੁਲ ਧਿਆਨ ਨਹੀਂ ਰੱਖਿਆ ਜਾਂਦਾ, ਬਹੁਤ ਜ਼ਿਆਦਾ ਬਿਜ਼ੀ ਆ, ਤੇ ਤੁਸੀਂ ਕੋਈ ਵਧੀਆ ਜਿਹੀ ਮੈਨੂੰ ਸੌਖੀ ਜਿਹੀ ਰੈਮੇਡੀ ਕੋਈ ਦੱਸਿਓ। ਤੇ ਮੈਂ ਉਹਨਾਂ ਨੂੰ ਦੱਸ ਵੀ ਦਿੱਤਾ ਸੀ ਵੈਸੇ ਵੀ ਤੁਸੀਂ ਇਦਾਂ ਇਦਾਂ ਕਰ ਲਿਓ। ਹੋਰ ਵੀ ਇੱਕ ਦੋ ਚੀਜ਼ਾਂ ਬਾਰੇ ਮੈਂ ਉਹਨਾਂ ਨੂੰ ਦੱਸਿਆ, ਜਿਵੇਂ ਉਹ ਕਹਿੰਦੇ ਕਿ ਮੈਨੂੰ ਸਕਿਨ ਦੀ ਐਲਰਜੀ ਹੋਈ ਪਈ ਆ ਬਹੁਤ ਜ਼ਿਆਦਾ, ਹਨਾ। ਤੇ ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਨਿੰਮ, ਆਪਾਂ ਤਾਂ ਹੁਣ ਇੱਥੇ ਜਿਵੇਂ ਨਿੰਮ ਮਿਲਦੀ ਆ ਆਪਣੇ, ਹਨਾ, ਘਰਾਂ ਦੇ ਵਿੱਚ ਲੱਗੀ ਹੁੰਦੀ, ਅਕਸਰ ਆਪਾਂ ਨੂੰ ਮਿਲ ਜਾਂਦੀ, ਕਿਤੋਂ ਵੀ ਆਪਾਂ ਲੈ ਕੇ ਆ ਸਕਦੇ ਹਾਂ। ਤੇ ਮੈਂ ਕਿਹਾ ਤੁਸੀਂ ਨਿੰਮ ਦਾ ਪਾਣੀ ਉਬਾਲ ਕੇ, ਜਿਵੇਂ ਮੈਨੂੰ ਉਹ ਵਧੀਆ ਲੱਗਦਾ ਹੈ ਕਿ ਉਹਦੇ ਨਾਲ ਨਾ ਮਤਲਬ ਜੋ ਵੀ ਆਪਾਂ ਨੂੰ ਕੋਈ ਇਦਾਂ ਦੀ ਐਲਰਜੀ ਵਗੈਰਾ ਹੁੰਦੀ ਆ, ਠੀਕ ਹੋ ਜਾਂਦੀ ਆ। ਤੇ ਉਹ ਭੈਣ ਕਹਿੰਦੇ ਵੀ ਇੱਥੇ ਮੈਨੂੰ ਨਿੰਮ ਨਹੀਂ ਮਿਲਦਾ, ਪਰ ਮੈਂ ਕਹਿੰਦੀ ਇੰਡੀਆ ਤੋਂ ਆਪਣੇ ਰਿਸ਼ਤੇਦਾਰਾਂ ਨੂੰ ਕਹੂੰਗੀ ਕਿ ਮੈਨੂੰ ਪੱਤੇ ਸੁਕਾ ਕੇ ਨਾ ਕੋਰੀਅਰ ਕਰਵਾ ਦੇਣੇ। ਤੇ ਬਾਕੀ ਕਹਿੰਦੇ ਮੈਨੂੰ ਇਹ ਦੱਸੋ ਵੀ ਝੁਰੜੀਆਂ ਬਾਰੇ ਹੁਣ ਇਹ ਕੀ ਕਰੀਏ। ਉਹ ਮੈਨੂੰ ਇੱਕ ਦੋ ਹੋਰ ਉਹਨਾਂ ਨੇ ਪੁੱਛਿਆ ਵਾਲਾਂ ਦਾ, ਵਾਲ ਬਹੁਤ ਝੜ ਰਹੇ ਆ, ਇਦਾਂ ਕਰਕੇ ਕਾਫੀ ਦੇਰ ਗੱਲ ਹੁੰਦੀ ਰਹੀ। ਬਹੁਤ ਵਧੀਆ ਲੱਗਿਆ ਹਨਾ ਕਿ ਜਦੋਂ ਕੋਈ ਇਦਾਂ ਆਪਣੇ ਨਾਲ ਗੱਲ ਕਰਦਾ ਏ, ਵਧੀਆ ਲੱਗਦਾ ਏ। ਤੇ ਫਿਰ ਮੈਨੂੰ ਕਹਿੰਦੇ ਝੁਰੜੀਆਂ ਬਹੁਤ ਜ਼ਿਆਦਾ ਫੇਸ ਤੇ ਹੋ ਚੁੱਕੀਆਂ ਏ, ਕੀ ਕਰੀਏ। ਹਜੇ ਉਹਨਾਂ ਦੀ ਏਜ ਮੈਨੂੰ ਲੱਗਦਾ 35 ਇੱਥੇ ਜੇ ਹੋਊਗੀ, ਮੈਨੂੰ ਇਹੀ ਆ ਮੈਨੂੰ ਲੱਗਦਾ, ਕਹਿੰਦੀ ਸੀ ਬੱਚੇ ਹਲੇ ਛੋਟੇ ਹੀ ਆ, ਤੇ ਬਸ ਇੰਨੀ ਕੁ ਏਜ ਹੋਊਗੀ ਨਾ 35 36। ਤੇ ਕਹਿੰਦੇ ਬਹੁਤ ਜ਼ਿਆਦਾ ਝੁਰੜੀਆਂ ਪੈ ਚੁੱਕੀਆਂ। ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਇੱਕ ਸੌਖੀ ਜਿਹੀ ਰੈਮੇਡੀ ਆਪਾਂ ਸ਼ੁਰੂ ਕਰ ਦੱਸਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਹ ਆਪਣੇ ਕੋਲ ਹੈਗਾ ਜੀ ਨਾਰੀਅਲ ਦਾ ਤੇਲ। ਆਪਾਂ ਨਾਰੀਅਲ ਦਾ ਤੇਲ ਲੈ ਲੈਣਾ, ਇਹਨੂੰ ਆਪਾਂ ਇਦਾਂ ਪਾ ਲੈਣਾ, ਇੱਕ ਚਮਚੇ ਕੁ ਦਾ ਵਾਰਾ ਪਾ ਲਈਏ ਆਪਾਂ, ਵੱਡਾ ਚਮਚਾ ਹੋ ਗਿਆ ਜਿੱਦਾਂ। ਤੇ ਆਹ ਆਪਣੇ ਕੋਲੇ ਹੈਗੀ ਆ ਫੜਕੜੀ, ਜਿਹਨੂੰ ਆਪਾਂ ਫੜਕੜੀ ਕਹਿੰਦੇ ਹਨਾ, ਆਪਾਂ ਫੜਕੜੀ ਕਹਿੰਦੇ ਇਹਨੂੰ, ਐਲਮੰਡ ਜਿਹਨੂੰ ਬੋਲਦੇ ਆ ਮਤਲਬ ਇੰਗਲਿਸ਼ ਦੇ ਵਿੱਚ। ਤੇ ਇਹਨੂੰ ਤੁਸੀਂ ਕੀ ਕਰਨਾ, ਆਪਾਂ ਨਾ ਇਦਾਂ ਕਰਕੇ, ਜੇ ਤਾਂ ਤੁਹਾਡੇ ਕੋਲ ਡਲੀ ਵਾਲੀ ਵੀ ਹੈਗੀ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਆਪਣੇ ਕੋਲੇ ਡਲੀ ਵਾਲੀ ਸੀਗੀ ਮੇਰੀ, ਮੈਂ ਯੂਜ਼ ਕਰ ਲਈ, ਸਾਰੀ ਖਤਮ ਹੋ ਗਈ, ਮੇਰੇ ਕੋਲ ਨਹੀਂ ਸੀ ਹੈਗੀ। ਤੇ ਇਹ ਵਾਲੀ ਮੇਰੇ ਕੋਲ ਪਈ ਹੋਈ ਹੈ, ਇਹ ਵੀ ਮੈਂ ਫੇਸ ਦੇ ਉੱਪਰ ਯੂਜ਼ ਕਰਦੀ ਹਾਂ ਆਪਣੇ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਬਸ 2 ਮਿੰਟ ਨਾ ਇਹਦੇ ਵਿੱਚ ਇਦਾਂ ਕਰਕੇ ਨਾ, ਜਿੱਦਾਂ ਆਪਾਂ ਕਹਿ ਦਿੰਨੇ ਹਨਾ ਵੀ ਕਿਸੇ ਵੀ ਚੀਜ਼ ਦਾ ਅਸਰ ਹੋ ਜਾਵੇ, ਇਹਨੂੰ ਆਪਾਂ ਇਦਾਂ ਕਰਕੇ ਨਾ 2-3 ਮਿੰਟ ਇਹਦੇ ਵਿੱਚ ਘੁਮਾਉਣਾ ਹੈ। ਜਿਹੜਾ ਆਪਾਂ ਤੇਲ ਪਾਇਆ ਹੋਇਆ ਏ, ਕੋਕੋਨਟ ਦਾ ਤੇਲ ਲਿਆ ਆਪਾਂ, ਇਹਨੂੰ ਤੁਸੀਂ ਇਦਾਂ ਇਦਾਂ ਕਰਕੇ ਘੁਮਾ ਲੈਣਾ ਤੇ ਬਹੁਤ ਹੀ ਵਧੀਆ ਤੁਹਾਡੀ ਸਕਿਨ ਟਾਈਟ ਹੋ ਜੂਗੀ ਇੱਕਦਮ। ਜੇ ਤੁਸੀਂ ਫਟਕੜੀ ਯੂਜ਼ ਕਰੋਗੇ ਨਾ, ਹਫਤੇ ਵਿੱਚ ਦੀ 2 ਵਾਰ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ, ਤੇਲ ਨੂੰ ਬਣਾ ਕੇ ਤੁਸੀਂ ਸਟੋਰ ਕਰ ਸਕਦੇ ਹੋ। ਮੈਂ ਚਲੋ ਤੁਹਾਨੂੰ ਦਿਖਾਉਣਾ ਸੀਗਾ, ਮੈਂ ਥੋੜਾ ਬਣਾਇਆ ਹੈ, ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ। ਜ਼ਿਆਦਾ ਬਣਾ ਕੇ ਇਹਨੂੰ ਰੱਖ ਲਓ, ਆਪਣੇ ਮਤਲਬ ਕਮਰੇ ਦੇ ਵਿੱਚ ਰੱਖ ਸਕਦੇ ਹੋ ਤੁਸੀਂ। ਜਦੋਂ ਰਾਤ ਨੂੰ ਸੌਣਾ ਹੈ, ਉਸ ਟਾਈਮ ਤੁਸੀਂ ਆਪਣੇ ਫੇਸ ਦੇ ਉੱਪਰ ਇਹਨੂੰ ਡੇਲੀ ਲਗਾਉਣਾ ਸ਼ੁਰੂ ਕਰੋ ਤੇ ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਕੋਈ ਇਹ ਨਹੀਂ, ਬਿਲਕੁਲ ਹਲਕਾ ਜਿਹਾ ਲਗਾਉਣਾ ਹੈ, ਕੋਈ ਇਹ ਨਹੀਂ ਹੋਊਗਾ ਤੁਹਾਨੂੰ, ਜਦੋਂ ਵੀ ਤੁਹਾਨੂੰ ਕੋਲ ਟਾਈਮ ਮਿਲਦਾ ਹੈ, ਜਾਂ ਤੁਸੀਂ ਡੇਲੀ ਵੀ ਲਗਾ ਸਕਦੇ ਹੋ, ਤੁਸੀਂ ਹਫਤੇ ਵਿੱਚ 2-3 ਵਾਰ ਵੀ ਲਗਾ ਸਕਦੇ ਹੋ, ਕੋਈ ਚੱਕਰ ਨਹੀਂ ਆਏਗਾ।
ਕਿਉਂਕਿ ਬਹੁਤ ਵਧੀਆ ਰਿਜ਼ਲਟ ਆ। ਇਹ ਜਿਹੜੀ ਫਟਕਰੀ ਹੈ ਨਾ, ਬਹੁਤ ਹੀ ਜ਼ਿਆਦਾ ਵਧੀਆ। ਵੀ ਦੇਖੋ, ਥੋੜ੍ਹੀ ਜਿਹੀ ਖੁਰ ਗਈ ਹੈ, ਜਿੱਦਾਂ ਨਾ ਆਪਾਂ ਇਦਾਂ ਦਾ ਕੀਤਾ ਵਿੱਚ ਇਹਦੇ, ਥੋੜ੍ਹੀ ਜਿਹੀ ਖੁਰ ਗਈ ਹੈ। ਤੇ ਟਾਈਟ ਹੋ ਜੂਗੀ ਤੁਹਾਡੀ ਸਕਿਨ, ਬਿਲਕੁਲ ਟਾਈਟ ਹੋ ਜੂਗੀ, ਬਹੁਤ ਵਧੀਆ। ਤੇ ਤੁਹਾਨੂੰ ਇਦਾਂ ਲੱਗੂਗਾ, ਤੁਸੀਂ ਥੋੜੇ ਦਿਨ ਯੂਜ਼ ਕਰੋਗੇ ਇਹਨੂੰ, ਤਾਂ ਆਪਾਂ ਦੱਸ ਦਿੰਨੇ ਆ ਤੁਹਾਨੂੰ ਕਿਸ ਤਰੀਕੇ ਦੇ ਨਾਲ। ਆਹ ਦੇਖੋ ਜੀ, ਇਹ ਬਹੁਤ ਹੀ ਜ਼ਿਆਦਾ, ਜਿਵੇਂ ਵੈਸੇ ਵੀ ਕੋਕੋਨਟ ਦਾ ਆਇਲ ਹੁੰਦਾ ਨਾ ਜਿਹੜਾ, ਵੈਸੇ ਹੀ ਵਧੀਆ ਹੈ, ਪਰ ਇਹਦੇ ਵਿੱਚ ਜੇ ਆਪਾਂ ਫਟਕੜੀ ਮਿਲਾ ਕੇ ਲਗਾ ਲਾਂਗੇ, ਇਹ ਬਹੁਤ ਜ਼ਿਆਦਾ ਪਾਵਰਫੁਲ ਹੋ ਜਾਊਗਾ ਕਿ ਬਹੁਤ ਜਲਦੀ ਆਪਾਂ ਨੂੰ ਰਿਜ਼ਲਟ ਦੇਊਗਾ। ਇਹ ਪਹਿਲਾਂ ਆਪਾਂ ਕੀ ਕਰਨਾ, ਆਪਣੇ ਫੇਸ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ। ਤੁਸੀਂ ਜਿਸ ਵੀ ਚੀਜ਼ ਦੇ ਨਾਲ ਧੋਂਦੇ ਹੋ ਫੇਸ, ਤੁਹਾਡਾ ਫੇਸ ਗੰਦਾ ਨਹੀਂ ਹੋਣਾ ਚਾਹੀਦਾ। ਕਿ ਇਹ ਨਹੀਂ ਹੈ ਕਿ ਤੁਸੀਂ ਡਸਟ ਫੇਸ ਦੇ ਉੱਪਰ ਤੁਸੀਂ ਇਹ ਵਾਲੀ ਰੈਮੇਡੀ ਲਗਾ ਰਹੇ ਹੋ, ਨਹੀਂ, ਫਿਰ ਨਹੀਂ ਅਸਰ ਕਰਨਾ, ਫਿਰ ਹੋਰ ਵੀ ਖਰਾਬ ਹੋਊਗੀ। ਬਸ ਇਹਨੂੰ ਬਿਲਕੁਲ ਹੀ ਥੋੜਾ ਜਿਹਾ, ਆਪਾਂ ਨੂੰ ਪਤਾ ਹੀ ਹੈ ਨਾ, ਆਇਲ ਇਹਦੇ ਵਿੱਚ ਜ਼ਿਆਦਾ ਹੀ ਹੁੰਦਾ ਏ, ਤੇ ਆਪਾਂ ਹਲਕਾ ਜਿਹਾ ਹੀ ਲਗਾਉਣਾ ਹੈ, ਕੋਈ ਜ਼ਿਆਦਾ ਨਹੀਂ। ਤੇ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਿਓ ਕਿ ਆਪਣੇ ਆਈਬ੍ਰੋਜ਼ ਦੇ ਉੱਪਰ ਨਹੀਂ ਲਗਾਉਣਾ ਇਹਨੂੰ, ਆਇਲ ਨੂੰ। ਜੇ ਕਈ ਵਾਰ ਗਲਤੀ ਨਾਲ ਲੱਗ ਵੀ ਜਾਵੇ ਤੇ ਇਹਨੂੰ ਕਲੀਨ ਕਰ ਲਓ ਜਲਦੀ, ਕਿਉਂਕਿ ਇਹ ਹੁੰਦਾ ਨਾ ਫਟਕਰੀ ਦੇ ਨਾਲ ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਆਪਣੇ ਜਿਹੜੇ ਹੇਅਰ ਆ ਉਹ ਵੀ ਰਿਮੂਵ ਹੋ ਜਾਂਦੇ ਆ। ਸੋ ਇਸ ਕਰਕੇ ਆਈਬ੍ਰੋਜ਼ ਦੇ ਉੱਪਰ ਜਾਂ ਆਪਣੇ ਵਾਲਾਂ ਦੇ ਉੱਪਰ ਤੁਸੀਂ ਨਾ ਲਗਾਇਓ। ਸਿਰਫ ਤੁਹਾਨੂੰ ਜਿੱਥੇ ਤੁਹਾਡੇ ਝੁਰੜੀਆਂ ਹੈ, ਤੁਸੀਂ ਉਹ ਇਹਨਾਂ ਜਗ੍ਹਾ ਤੇ, ਇੱਥੇ ਚਲੋ ਆਪਾਂ ਲਗਾ ਸਕਦੇ ਅਪਰ ਲਿਪਸ ਤੇ, ਕੋਈ ਚੱਕਰ ਨਹੀਂਗਾ। ਇੱਥੇ ਅੱਖਾਂ ਦੇ ਇੱਥੇ, ਇੱਥੇ ਬਸ ਇੰਨੀ ਜਗ੍ਹਾ ਤੇ ਤੁਸੀਂ ਲਗਾਇਓ। ਮੱਥੇ ਦੇ ਉੱਪਰ ਤੁਸੀਂ ਲਗਾਉਣਾ ਹੈ। ਮੈਂ ਤੁਹਾਡੇ, ਕਿਉਂਕਿ ਤੁਹਾਡੇ ਨਾਲ ਵੀਡੀਓ ਬਣਾ ਕੇ ਦਿਖਾ ਰਹੀ ਹਾਂ ਤੁਹਾਨੂੰ, ਤੇ ਮੈਨੂੰ ਕੁਝ ਜ਼ਿਆਦਾ, ਮੇਰੇ ਕੋਲ ਸ਼ੀਸ਼ਾ ਨਹੀਂ ਹੈਗਾ, ਤੇ ਜੇ ਮੈਂ ਸ਼ੀਸ਼ੇ ਮੂਹਰੇ ਖੜ ਕੇ ਮਤਲਬ ਲਗਾਉਂਗੀ ਤੇ ਮੈਂ ਪੂਰੇ ਧਿਆਨ ਨਾਲ ਲਗਾਉਂਗੀ। ਜਿੱਦਾਂ ਇੱਥੇ ਮੱਥੇ ਤੇ ਨਾ ਧਿਆਨ ਨਾਲ ਲਗਾਉਣਾ ਹੈ। ਝੁਰੜੀਆਂ ਤੁਹਾਡੀਆਂ ਚੱਕੀਆਂ ਜਾਣਗੀਆਂ, ਤੇ ਪਰ ਤੁਸੀਂ ਇਹ ਆ ਕਿ ਪੂਰਾ ਧਿਆਨ ਰੱਖ ਕੇ ਤੁਸੀਂ ਇਹਨੂੰ ਲਗਾ ਕੇ ਇਦਾਂ ਕਰਕੇ, ਜ਼ਿਆਦਾ ਆਪਣੀ ਸਕਿਨ ਆ ਜਿਹੜੀ ਲੂਜ਼ ਇੱਥੋਂ ਹੁੰਦੀ ਆ, ਇਹਨਾਂ ਚੀਜ਼ਾਂ ਤੋਂ। ਆਹ ਜਿਹੜੀ ਆਪਣੀ ਆਹ ਸਕਿਨ ਹੁੰਦੀ ਹੈ ਨਾ, ਇਹ ਥੱਲੇ ਲਟਕਣ ਲੱਗ ਜਾਂਦੀ ਹੈ, ਫਿਰ ਆਪਾਂ ਨੂੰ ਲੱਗਦਾ ਕਿ ਏਜ ਆਪਣੀ ਦਿਖਣ ਲੱਗ ਗਈ ਹੈ, ਕਿ ਸਕਿਨ ਵਧੀਆ ਨਹੀਂ ਲੱਗ ਰਹੀ।
ਇਦਾਂ ਇਹਨੂੰ ਕਰੀ ਜਾਣਾ ਤੁਸੀਂ। ਇਹਨੂੰ ਤੁਸੀਂ 10 ਟਾਈਮ ਇਦਾਂ ਇਦਾਂ 10 ਵਾਰ ਗਿਣੀ ਜਾਣਾ, ਤੁਸੀਂ 10 ਵਾਰ ਕਰ ਸਕਦੇ ਹੋ। ਆ ਇੱਥੇ ਮਾਸ ਆਪਣਾ ਬਹੁਤ ਜ਼ਿਆਦਾ ਨਾ ਇਦਾਂ ਪਤਲਾ ਜਿਹਾ ਹੋ ਜਾਂਦਾ ਏ, ਤੇ ਇਹ ਆਪਾਂ ਯੂਜ਼ ਕਰਾਂਗੇ ਤੇ ਜਿਹੜਾ ਆਪਣਾ ਮਾਸ ਆ ਉਹ ਬਿਲਕੁਲ ਹੀ ਆਪਣੇ ਇਦਾਂ ਜਿਵੇਂ ਆਪਣੀ ਇਹ ਫੇਸ ਦੇ ਨਾਲ ਹੀ ਮਿਲਣਾ ਸ਼ੁਰੂ ਹੋ ਜਾਊਗਾ। ਕਈਆਂ ਦੇ ਹੁੰਦਾ ਨਾ ਇੱਥੇ ਖੱਡੇ ਜਿਹੇ ਬਣ ਜਾਂਦੇ ਆ ਵਿੱਚ, ਤੁਸੀਂ ਬਿਲਕੁਲ ਹਲਕੇ ਹੱਥ ਨਾਲ ਇਦਾਂ ਇਦਾਂ ਕਰਕੇ, ਇੱਥੇ ਜ਼ਿਆਦਾ ਤੁਸੀਂ ਦਬਾਅ ਨਹੀਂ ਪਾਉਣਾ, ਬਿਲਕੁਲ ਹੀ ਹਲਕੇ ਹੱਥ ਦੇ ਨਾਲ ਇਦਾਂ ਕਰਕੇ, ਬਸ ਇਹ ਹੋ ਜਾਵੇ ਕਿ ਇੱਥੇ ਆਪਣੇ ਚੰਗੀ ਤਰ੍ਹਾਂ ਆਇਲ ਲੱਗ ਜਾਵੇ। ਤੇ ਤੁਸੀਂ ਕੁਛ ਹੀ ਦਿਨ ਲਗਾਓਗੇ, ਤੁਹਾਨੂੰ ਇਦਾਂ ਲੱਗਣ ਲੱਗ ਜੂਗਾ ਕਿ ਮੇਰੀ ਸਕਿਨ ਟਾਈਟ ਹੋ ਰਹੀ ਆ, ਫੇਸ ਤੇ ਗਲੋ ਆ ਰਿਹਾ ਏ। ਮਤਲਬ ਟਾਈਟ ਹੋ ਜੂਗੀ ਸਕਿਨ, ਆਟੋਮੈਟਿਕ ਹੀ ਗਲੋ ਆਊਗਾ ਨਾ ਚਿਹਰੇ ਦੇ ਉੱਪਰ। ਜਦੋਂ ਸਕਿਨ ਆਪਣੀ ਲੂਜ਼ ਹੋਣ ਲੱਗ ਜਾਂਦੀ, ਆਪਣਾ ਗਲੋ ਵੀ ਉੱਡ ਜਾਂਦਾ ਏ, ਹਨਾ, ਉਹ ਗੱਲ ਬਣ ਜਾਂਦੀ ਹੈ। ਤੇ ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਹੈ ਤਾਂ ਛੋਟੀ ਜਿਹੀ ਚੀਜ਼ ਆ ਤੇ ਕਮਾਲ ਬਹੁਤ ਜ਼ਿਆਦਾ ਇਹਦਾ। ਇਦਾਂ ਹੀ ਆ ਨਾ ਕਿ ਛੋਟੀ ਜਿਹੀ ਚੀਜ਼ ਆ, ਕਮਾਲ ਬਹੁਤ ਜ਼ਿਆਦਾ ਏ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਔਖਾ ਕੋਈ ਕੰਮ ਨਹੀਂਗਾ। ਇਹ ਹਰ ਜਗ੍ਹਾ ਤੋਂ ਮਿਲ ਜਾਂਦੀ ਆ ਫਟਕਰੀ। ਤੁਹਾਨੂੰ ਮਤਲਬ ਇੱਕ ਡਲਾ ਟਾਈਪ ਜਿਹੜਾ ਹੋਊਗਾ ਉਹ ਵੀ ਮਿਲ ਜੂਗਾ। ਜੇ ਤੁਸੀਂ ਇਦਾਂ ਕਰਕੇ ਮਤਲਬ ਲੈ ਕੇ ਆਉਣੀ ਆ, ਇਹ ਵੀ ਮੈਨੂੰ ਲੱਗਦਾ ਕਿੰਨੇ ਦੀ, 20-30 ਰੁਪਇਆਂ ਦੀ ਮਿਲ ਗਈ ਹੋਣੀ ਆ। ਟਿੱਕੀ ਟਾਈਪ ਆ ਇਹ, ਜਿਵੇਂ ਸਾਬਣ ਦੀ ਟਿੱਕੀ ਹੁੰਦੀ ਆ, ਤੇ ਬਹੁਤ ਕੰਮ ਆਉਂਦੀ ਆ ਫਟਕੜੀ। ਇਹ ਆਪਾਂ ਨੂੰ ਪਤਾ ਹੀ ਆ, ਪਹਿਲਾਂ ਟਾਈਮਾਂ ਦੇ ਵਿੱਚ ਕਹਿੰਦੇ ਸੀ ਜਿਵੇਂ ਨਜ਼ਰ ਉਤਾਰ ਦੋ ਹਨਾ, ਤਵੇ ਤੇ ਖਿੱਲ ਕਰਕੇ ਲਾ ਲਓ। ਫਿਰ ਕਹਿੰਦੇ ਜੇ ਆਪਣੇ ਦੰਦ ਦਰਦ ਕਰਦੇ ਆ, ਕਈਆਂ ਨੂੰ ਹੁੰਦਾ ਨਾ ਕਿ ਦੰਦ ਬਹੁਤ ਜ਼ਿਆਦਾ ਦਰਦ ਕਰਦੇ ਆ, ਉਹ ਤੁਸੀਂ ਕੀ ਕਰਨਾ ਹੈ, ਇਹਦੇ ਵਿੱਚੋਂ ਫਟਕੜੀ ਇੰਨੀ ਸਾਰੀ ਲੈ ਕੇ ਤਵੇ ਤੇ ਖਿੱਲ ਕਰਕੇ ਉਹਨੂੰ ਕੁੱਟ ਕੇ ਉਹਦੇ ਵਿੱਚ ਥੋੜਾ ਜਿਹਾ ਨਿੰਬੂ ਨਿਚੋੜ ਕੇ ਤੇ ਆਪਣੇ ਦੰਦਾਂ ਤੇ ਲਗਾ ਲਓ, ਤੁਹਾਡੇ ਦੰਦ ਕਦੇ ਵੀ ਨਹੀਂ ਦਰਦ ਕਰਨਗੇ, ਵਧੀਆ ਹੋ ਜਾਣਗੇ। ਇਹ ਬੜਾ ਹੀ ਅਜਮਾਇਆ ਹੋਇਆ ਨੁਸਖਾ ਹੈ ਤੇ ਤੁਸੀਂ ਇਹ ਵੀ ਜਿਨ੍ਹਾਂ ਦੇ ਦੰਦ ਦੁਖਦੇ ਆ ਉਹ ਵੀ ਜ਼ਰੂਰ ਕਰਕੇ ਦੇਖ ਲਿਓ, ਬਹੁਤ ਵਧੀਆ ਤਰੀਕਾ ਹੈ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ subscribe ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।